ਸਭ ਦੇ ਵਿੱਚ ਰੋਸ਼ ਹੈ, ਸਭ ਦੇ ਵਿੱਚ ਜੋਸ਼ ਹੈ, ਸਭ ਦੇ ਵਿੱਚ ਗੁੱਸਾ ਹੈ, ਤਾਂ ਕਿ ਪਾਕਿਸਤਾਨ ਦੇ ਖਿਲਾਫ ਆਵਾਜ਼ ਚੱਕ ਰਿਹਾ। ਹਰ ਬੰਦਾ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਲਈ ਜਾਂਦਾ ਵਾ ਟੂਰਿਸਟ ਪਲੇਸ ਤੇ, ਬਟ ਕਿਸੇ ਪਿਛਲੇ ਸਾਲ ਵੀ ਢਾਈ ਕਰੋੜ ਲੋਕ ਕਸ਼ਮੀਰ ਦੇ ਵਿੱਚ ਘੁੰਮਣ ਗਏ। ਪਾਕਿਸਤਾਨ ਦੇ ਖਿਲਾਫ, ਆਤੰਕਵਾਦ ਦੇ ਖਿਲਾਫ ਅਸੀਂ ਪੂਰੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ।
ਆਪਾਂ ਆਪਾਂ ਸਾਰੇ ਭਰਾਵਾਂ ਨਾਲ ਹੈਗੇ ਇਕੱਠੇ। ਸਾਡੇ ਜਿੱਦਾਂ ਵੀ ਮੁਸਲਮਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਗਲਤ ਹੈ। ਇਹ ਤਾਂ ਭਾਈ ਸਾਰਿਆਂ ਨੂੰ ਪਤਾ ਭਾਈਚਾਰਾ ਏਕਤਾ ਕਿੰਨਾ ਸਟਰੋਂਗ ਹੈ, ਕਦੀ ਵੀ ਨਹੀਂ ਖਤਮ ਹੋਣੀ ਹੈ। ਭਾਈਚਾਰਾ ਉੱਦਾਂ ਹੀ ਰਹਿਣਾ ਤੇ ਪਾਕਿਸਤਾਨ ਮੁਰਦਾਬਾਦ ਰਹੇਗਾ ਤੇ ਰਹੇਗਾ ਹੀ।
ਆਹਵਾਨ ਕਰਦੇ ਆ ਇਸ ਤਰ੍ਹਾਂ ਦੇ ਕੰਮ ਜੋ ਕੀਤਾ ਆ, ਧੀਆਂ ਭੈਣਾਂ, ਉਹਨਾਂ ਦੀਆਂ ਧੀਆਂ ਭੈਣਾਂ ਨਾਲ ਵੀ ਇਦਾਂ ਹੋਵੇ, ਉਹਨਾਂ ਨੂੰ ਪਤਾ ਲੱਗੇ ਦੁੱਖ ਕੀ ਚੀਜ਼ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਸੋ ਦੱਸ ਦਈਏ ਕਿ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਚੱਲ ਰਿਹਾ। ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਪੁਤਲੇ ਜਿਹੜੇ ਫੜੇ ਹੋਏ ਨੇ। ਸੋ ਆਤੰਕਵਾਦ ਮੁਰਦਾਬਾਦ ਦਾ ਜਿਹੜਾ ਨਾਰਾ ਲੱਗ ਰਿਹਾ। ਸੋ ਲਗਾਤਾਰ ਅਗਰ ਗੱਲ ਕਰੀਏ ਕ- ਜੰਮੂ ਕਸ਼ਮੀਰ ਦੀ, ਤਾਂ ਜੰਮੂ ਕਸ਼ਮੀਰ ਦੇ ਵਿੱਚ ਅ, ਜਿਹੜਾ ਆਤੰਕਵਾਦ ਦੇਖਣ ਨੂੰ ਮਿਲਿਆ। ਸੋ ਉਸ ਤੋਂ ਬਾਅਦ ਲਗਾਤਾਰ ਦੇਖ ਸਕਦੇ ਹੋ ਕਿ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ। ਸੋ ਵਾਰਡ ਨੰਬਰ ਦਸ ਦੇ ਵਿੱਚ ਅੱਜ ਅ, ਫਿਰ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਸੋ ਹੱਥਾਂ ਦੇ ਵਿੱਚ ਕੈਂਡਲ ਵੀ ਜਿਹੜੇ ਫੜੇ ਹੋਏ ਨੇ। ਸੋ ਕੌਂਸਲਰ ਸਾਹਿਬ, ਵਾਰਡ ਨੰਬਰ ਦਸ ਦੇ ਵਿੱਚੋਂ ਤੁਸੀਂ ਬਤੌਰ ਕੌਂਸਲਰ ਵੀ ਹੋ ਤੇ ਆਮ ਆਦਮੀ ਪਾਰਟੀ ਦੇ, ਕੀ ਕਹਿਣਾ ਚਾਹੋਗੇ? ਪੁਤਲੇ ਜਿਹੜੇ ਆ ਅ, ਰੱਖੇ ਹੋਏ ਹੱਥਾਂ ਦੇ ਵਿੱਚ, ਇੱਕ ਨਹੀਂ ਦੋ ਦੋ ਪੁਤਲਾ ਹੈ, ਹੱਥਾਂ ਦੇ ਵਿੱਚ ਕੈਂਡਲ ਵੀ ਹੈ ਤੇ ਨਾਲ ਹਿੰਦੂ, ਮੁਸਲਿਮ, ਸਿੱਖ ਤਿੰਨੋਂ ਭਾਈਚਾਰਾ ਜਿੱਥੇ ਇਕੱਠਾ ਹੋਇਆ।
ਬਿਲਕੁਲ ਜੀ ਬਿਲਕੁਲ, ਸਾਰੇ ਭਾਈਚਾਰਾ, ਹਿੰਦੁਸਤਾਨ ਦਾ ਸਾਰਾ ਭਾਈਚਾਰਾ ਇਕੱਠਾ ਹੋਇਆ, ਕੋਈ ਕਿਸ ਤੋਂ ਅਲੱਗ ਨਹੀਂ ਹੈਗਾ। ਜੋ ਪਹਿਲਗਾਮ ਦੇ ਵਿੱਚ ਹੋਇਆ, ਦਹਿਸ਼ਤਗਰਦਾਂ ਨੇ ਉੱਥੇ ਘ੍ਰਿਣਿਤ ਨਰਸੰਹਾਰ ਕੀਤਾ ਵਾ, ਅਸੀਂ ਉਹਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ। ਜੋ ਵੀ ਉੱਥੇ ਹੋਇਆ ਵਾ, ਸਾਡੇ ਸ਼ਹੀਦ ਹੋਇਆ ਭਾਰਤੀ, ਜਿਹੜੇ ਵੀ ਸਾਡੇ ਨੌਜਵਾਨ ਸ਼ਹੀਦ ਹੋਇਆ, ਉਹਨਾਂ ਨਾਲ ਅਸੀਂ ਦਿਲੋਂ ਹਮਦਰਦੀ ਆ ਸਾਡੀ ਉਹਨਾਂ ਦੇ ਪਰਿਵਾਰਾਂ ਨਾਲ। ਬਹੁਤ ਗਲਤ ਕੰਮ ਹੋਇਆ ਵਾ। ਅੱਜ ਦੇਖੋ ਸਾਰਾ ਵਾਰਡ ਨੰਬਰ ਦਸ ਪੂਰਾ ਇਕੱਠਾ ਹੋਇਆ, ਸਭ ਦੇ ਵਿੱਚ ਰੋਸ਼ ਹੈ, ਸਭ ਦੇ ਵਿੱਚ ਜੋਸ਼ ਹੈ, ਸਭ ਦੇ ਵਿੱਚ ਗੁੱਸਾ ਹੈ, ਤਾਂ ਕਿ ਪਾਕਿਸਤਾਨ ਦੇ ਖਿਲਾਫ ਆਵਾਜ਼ ਚੱਕ ਰਿਹਾ, ਆਤੰਕਵਾਦ ਦੇ ਖਿਲਾਫ ਆਵਾਜ਼ ਚੱਕ ਰਿਹਾ। ਇਦਾਂ ਦੀ ਆਵਾਜ਼ ਹਮੇਸ਼ਾ ਚੱਕੀ ਜਾਣੀ ਚਾਹੀਦੀ ਹੈ ਔਰ ਯੁਵਾ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਯੂਨਿਟੀ ਬਣਾ ਕੇ। ਦੇਖੋ ਪਾਕਿਸਤਾਨ ਹਾਸਿਮ ਸਾਰੇ।
ਜੀ ਬਿਲਕੁਲ, ਇੱਕ ਪਾਸੇ ਜੇ ਅ, ਮੁਰਦਾਬਾਦ ਦੇ ਜਿਹੜੇ ਇੱਕ ਪਾਸੇ ਨਾਰੇ ਲੱਗ ਰਹੇ ਨੇ, ਪਰ ਇੱਕ ਪਾਸੇ ਅ, ਜੇ ਉਸ ਕਸ਼ਮੀਰ ਦੇ ਵਿੱਚ ਪਹਿਲਗਾਮ ਦੀ ਗੱਲ ਕਰੀਏ ਤਾਂ ਪਹਿਲਗਾਮ ਦੇ ਵਿੱਚ ਜਿਹੜਾ ਕੁਝ ਦੇਖਣ ਨੂੰ ਮਿਲਦਾ, ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਉੱਥੇ ਕਿਤੇ ਨਾ ਕਿਤੇ ਟੂਰਿਸਟ ਵਿੱਚ ਜਾਂਦੇ ਨੇ ਲੋਕ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਇੱਕ- ਇੱਕਦਮ ਜਿਹੜਾ ਹਮਲਾ ਕਰ ਦਿੱਤਾ ਜਾਂਦਾ। ਸੋ ਉਹਨੂੰ ਕਿਸ ਤਰੀਕੇ ਦੇਖ
ਦੇਖੋ ਜੀ, ਹਰ ਬੰਦਾ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਲਈ ਜਾਂਦਾ ਵਾ ਟੂਰਿਸਟ ਪਲੇਸ ਤੇ, ਬਟ ਕਿਸੇ ਪਿਛਲੇ ਸਾਲ ਵੀ ਢਾਈ ਕਰੋੜ ਲੋਕ ਕਸ਼ਮੀਰ ਦੇ ਵਿੱਚ ਘੁੰਮਣ ਗਏ। ਇਸ ਵਾਰ ਅਮਰਨਾਥ ਯਾਤਰਾ ਨੂੰ ਲੈ ਕੇ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਸੀ, ਬਟ ਕਿਸੇ ਨੂੰ ਨਹੀਂ ਪਤਾ ਸੀ ਇਦਾਂ ਦਾ ਨਰਸੰਹਾਰ ਉੱਥੇ ਹੋਊਗਾ। ਆ ਸਾਡਾ ਮੁਸਲਿਮ ਭਾਈਚਾਰਾ ਵੀ ਸਾਡੇ ਨਾਲ ਹੈ, ਹਰ ਬੰਦਾ ਸਾਡੇ ਨਾਲ। ਇਸ ਟਾਈਮ ਸ਼ਾਹੀ ਇਮਾਮ ਜੀ ਦਾ ਵੀ ਸਵੇਰੇ ਬਿਆਨ ਆਇਆ ਪਾਕਿਸਤਾਨ ਦੇ ਖਿਲਾਫ, ਆਤੰਕਵਾਦ ਦੇ ਖਿਲਾਫ। ਅਸੀਂ ਪੂਰੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ ਜੋ ਵੀ ਉੱਥੇ ਹੋਇਆ। ਹੁਣ ਅਸੀਂ ਇੱਥੇ ਵਾਰਡ ਨੰਬਰ ਦਸ ਦੀ ਮੇਨ ਪੁਲੀ ਤੇ ਪਾਕਿਸਤਾਨ ਤੋਂ ਆਤੰਕਵਾਦ ਦਾ, ਦਹਿਸ਼ਤਗਰਦਾਂ ਦਾ ਪੁਤਲਾ ਫੂਕਾਂਗੇ, ਤਾਂ ਕਿ ਆਵਾਜ਼ ਉੱਠੇ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਜੋ ਜੋ ਵੀ ਹੋਇਆ ਵਾ, ਇਹ ਬਹੁਤ ਗਲਤ ਹੋਇਆ ਵਾ।
ਜਿੱਦਾਂ ਹੁਣ ਤੁਸੀਂ ਵੀ ਨਾਲ ਖੜੇ ਹੋਏ, ਇੱਕ ਪਾਸੇ ਆਤੰਕਵਾਦ ਤੇ ਉਸ ਤੋਂ ਬਾਅਦ ਇੱਕ ਨਾਰੇ ਜਿਹੜੇ ਆ ਪਾਕਿਸਤਾਨ ਮੁਰਦਾਬਾਦ ਲਗਾਏ ਜਾ ਰਹੇ ਨੇ, ਸੋ ਨਾਲ ਤੁਸੀਂ ਵੀ ਜਿਹੜਾ ਸਾਥ ਦੇ ਰਹੇ ਹੋ, ਕੀ ਲੱਗਦਾ?
ਆਪਾਂ ਆਪਾਂ ਸਾਰੇ ਭਰਾਵਾਂ ਨਾਲ ਹੈਗੇ ਇਕੱਠੇ। ਸਾਡੇ ਜਿੱਦਾਂ ਵੀ ਮੁਸਲਮਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਗਲਤ ਹੈ। ਸਾਰੇ ਆਪਾਂ ਭਾਈਚਾਰਾ ਮਿਲ ਕੇ ਇਕੱਠੇ ਹੈਗੇ ਆ, ਇਕੱਠੇ ਹੀ ਰਵਾਂਗੇ।
ਬਾਬਾ ਜੀ, ਆ ਜਾਓ ਯਾਰ, ਆਓ ਆਓ, ਪੰਜ ਮਿੰਟ ਆਓ ਸਾਰੇ।
ਇਹ ਗਲਤ ਮੈਸੇਜ ਹੈ ਸਾਰਿਆਂ ਨੂੰ ਕਿ ਆਤੰਕਵਾਦ ਨੂੰ ਖਤਮ ਕਰੋ ਤੇ ਨਾਲੇ ਆਤੰਕਵਾਦੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਸਜ਼ਾ ਦਿਓ।
ਬਿਲਕੁਲ, ਕਿਸ ਤਰੀਕੇ ਦੇਖਦੇ ਹੋ ਕਿ ਪਾਕਿਸਤਾਨ ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ ਹੈ, ਮੁਰਦਾਬਾਦ ਰਹੂਗਾ। ਉਹਨੂੰ ਇਸ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ। ਸਾਰਾ ਭਾਈਚਾਰਾ
ਇਹ ਇਹ ਸਾਰੇ ਭਾਈਚਾਰਾ ਨੂੰ ਖਰਾਬ ਕਰ ਰਹੇ ਆ ਸਾਡੇ।
ਭਾਈਚਾਰਕ ਸਾਂਝ ਕੀ ਹੈਗੀ ਹੈ, ਕੁਝ ਮਿਸਾਲ ਜਿਹੜੀ ਆ ਉਹ ਦਿਖਾਓ।
ਇਹ ਤਾਂ ਭਾਈ ਸਾਰਿਆਂ ਨੂੰ ਪਤਾ ਭਾਈਚਾਰਾ ਏਕਤਾ ਕਿੰਨਾ ਸਟਰੋਂਗ ਹੈ, ਕਦੀ ਵੀ ਨਹੀਂ ਖਤਮ ਹੋਣੀ ਇਹ। ਭਾਈਚਾਰਾ ਉੱਦਾਂ ਹੀ ਰਹਿਣਾ ਤੇ ਪਾਕਿਸਤਾਨ ਮੁਰਦਾਬਾਦ ਰਹੇਗਾ ਤੇ ਰਹੇਗਾ ਹੀ।
ਸੋ ਮਾਤਾਵਾਂ ਵੀ ਜਿਹੜੀਆਂ ਨਾਲ ਲੱਗੇ ਹੋਏ ਨੇ, ਕਿ ਲੱਗਦਾ ਮਾਤਾ ਜੀ ਇੱਕ ਪਾਸੇ ਉੱਥੇ ਜਿਹੜੀ ਨਵ ਵਿਵਾਹਿਤ ਜਿਹੜੀ ਕੁੜੀਆਂ ਗਈਆਂ ਸੀਗੀਆਂ, ਮੁੰਡੇ ਗਏ ਸੀਗੇ ਉੱਥੇ ਘੁੰਮਣ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਸੁਹਾਗ ਦੇ ਉੱਤੇ ਜਿਹੜਾ ਕਾਫੀ ਆਪਦਾ ਪਈ, ਸੋ ਉਹਨਾਂ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ?
ਦੇਖੋ, ਜਿਹੜਾ ਕੁਛ ਇਹ ਹੋਇਆ, ਇਹ ਕਹਿਣ ਸੁਣਾਉਣ ਦੇ ਵੀ ਕਾਬਲ ਨਹੀਂ ਆ। ਜਿਵੇਂ ਕਹਿੰਦੇ ਕੋਈ ਬੰਦਾ ਸਪੀਚਲੈਸ ਹੋ ਜਾਂਦਾ, ਉਦਾਂ ਆ। ਇਹ ਕੋਈ ਇਨਸਾਨਾਂ ਦਾ ਕੰਮ ਨਹੀਂ, ਇਹ ਹੈਵਾਨ ਕਰਦੇ ਆ ਇਸ ਤਰ੍ਹਾਂ ਦੇ ਕੰਮ ਜੋ ਕੀਤਾ ਆ। ਧੀਆਂ ਭੈਣਾਂ, ਉਹਨਾਂ ਦੀਆਂ ਧੀਆਂ ਭੈਣਾਂ ਨਾਲ ਵੀ ਇਦਾਂ ਹੋਵੇ, ਵੀ ਉਹਨਾਂ ਨੂੰ ਪਤਾ ਲੱਗੇ ਦੁੱਖ ਕੀ ਚੀਜ਼ ਹੈ। ਜਿਸ ਤਰ੍ਹਾਂ ਉਹਨਾਂ ਨੇ ਕਤਲੇਆਮ ਕੀਤਾ ਆ, ਲਲਕਾਰ ਕੇ ਕਰਦੇ, ਫਿਰ ਪਤਾ ਲੱਗਦਾ ਹਿੰਦੂ ਮੁਸਲਮਾਨ ਕੀ ਚੀਜ਼ ਹੈ। ਜੋ ਉਹਨਾਂ ਨੇ ਕੀਤਾ ਬਹੁਤ ਮਾੜਾ ਕੀਤਾ ਆ, ਬਹੁਤ ਹੀ ਜ਼ਿਆਦਾ ਮਾੜਾ। ਉਹਨਾਂ ਨਿਰਦੋਸ਼ਾਂ ਦਾ ਕੀ ਦੋਸ਼ ਸੀ ਜਿਹੜੇ ਬਿਨਾਂ ਉਸ ਤੋਂ ਹੀ, ਬੇਕਸੂਰ ਤੋਂ ਹੀ ਉੱਥੇ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤੇ ਆ।
ਸੋ ਕੀ ਕਹਿਣਾ ਚਾਹੋਗੇ, ਇੱਕ ਪਾਸੇ ਸਰਕਾਰ ਦਾ ਵੀ ਬਿਆਨ ਆਂਦਾ, ਸਰਕਾਰ ਵੀ ਜਿਹੜਾ ਐਕਸ਼ਨ ਲੈ ਰਹੀ ਹੈ, ਤੇ ਉਹਨਾਂ ਬਾਰੇ ਕੀ ਕਹਿਣਾ?
ਸਰਕਾਰ ਜੇ ਕੁਝ ਕਰਦੀ ਹੁੰਦੀ, ਜੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਇਹ ਕੁਝ ਕਰਦੇ ਹੁੰਦੇ ਤੇ ਇਹੋ ਜਿਹੇ ਕੰਮ ਕਾਹਨੂੰ ਹੁੰਦੇ ਆ? ਪਹਿਲਾਂ ਹੀ ਨੱਥ ਪਾਣੀ ਚਾਹੀਦੀ ਇਹੋ ਜਿਹੇ ਅੱਤਵਾਦੀਆਂ ਨੂੰ, ਤਾਂ ਕਿ ਇਦਾਂ ਦਾ ਕੰਮ ਹੀ ਨਾ ਹੋਵੇ। ਉਹ ਤਾਂ ਇਹਨਾਂ ਨੂੰ ਪਹਿਲਾਂ ਸਬਕ ਸਿਖਾਉਣਾ ਚਾਹੀਦਾ ਆ। ਜਦੋਂ ਸਭ ਕੁਝ ਹੋ ਜਾਂਦਾ ਫਿਰ ਕਹਿ ਦਿੰਦੇ ਆ ਅਸੀਂ ਆਹ ਕਰਨ ਲੱਗੇ ਆ ਜੀ, ਅਸੀਂ ਉਹ ਕਰਨ ਲੱਗੇ ਆ। ਪਹਿਲਾਂ ਕਿਤੇ ਸੁੱਤੇ ਪਏ ਹੁੰਦੇ ਆ।
ਬਿਲਕੁਲ, ਸੋ ਦੱਸ ਦਈਏ ਐਕਸ਼ਨ ਮੋਡ ਤੇ ਖੜੇ ਲੋਕ, ਲੋਕਾਂ ਦਾ ਜਿਹੜਾ ਵਿਰੋਧ ਹੈ ਉਹ ਨਜ਼ਰ ਆ ਰਿਹਾ ਹੈ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਉਹ ਨਜ਼ਰ ਆ ਰਿਹਾ ਹੈ। ਸੋ ਪੁਤਲੇ ਜਿਹੜੇ ਆ ਲਗਾਤਾਰ ਫੂਕੇ ਜਾ ਰਹੇ ਨੇ। ਸੋ ਪੂਰੇ ਭਾਰਤ ਦੇਸ਼ ਦੀ ਗੱਲ ਕਰੀਏ ਤੇ ਭਾਰਤ ਦੇਸ਼ ਦੇ ਵਿੱਚ ਹਰ ਜਿਹੜੇ ਵੀ ਲੋਕ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਤਿਆਰੀ ਜਿਹੜੀ ਆ ਕੀਤੀ ਜਾਂਦੀ ਹੈ। ਸੋ ਹੱਥਾਂ ਦੇ ਵਿੱਚ ਜਿਹੜਾ ਪੈਟਰੋਲ ਫੜਿਆ ਹੁੰਦਾ, ਸੋ ਦੇਖ ਸਕਦੇ ਹੋ ਕਿ ਬੋਤਲਾਂ ਦੇ ਵਿੱਚ ਜਿਹੜਾ ਪੈਟਰੋਲ ਫੜਿਆ ਹੋਇਆ। ਬਾਈ ਜੀ, ਆਹ ਫੜਿਆ ਕੀ ਹੈਗਾ?
ਪੈਟਰੋਲ ਇਹ ਫੂਕਣਾ ਪਾਕਿਸਤਾਨ ਅੱਜ।
ਇਹ ਕਾਰਨ ਮਤਲਬ ਬਹੁਤ ਵੱਡਾ ਕਾਰਨ ਹੈ ਭਾਜੀ। ਪਹਿਲਾਂ ਤਾਂ ਹਿੰਦੂਆਂ ਦੇ ਹਮਲੇ, ਫਿਰ ਦੂਜਾ ਸਾਡੇ ਭਰਾਵਾਂ ਦੀ ਜਾਨ ਦੇ, ਉਸ ਕਰਕੇ ਪਾਕ ਅੱਜ ਪੁਤਲਾ ਫੂਕਣਾ ਹੈ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ।
ਜਿੱਥੇ ਦੇਖ ਸਕਦੇ ਹੋ ਕਿ ਵਾਰਡ ਨੰਬਰ ਦਸ ਦੇ ਮੌਜੂਦਾ ਕੌਂਸਲਰ ਤਾਂ ਉਹਨਾਂ ਦੇ ਪੂਰੇ ਟੀਮ, ਸੋ ਪੂਰੇ ਮਾਰਕੀਟ ਵੱਲੋਂ ਪੈਟਰੋਲ ਪਾ ਕੇ ਪੁਤਲੇ ਨੂੰ ਅੱਗ ਜਿਹੜੀ ਹੈ ਲਗਾਉਣ ਦੀ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ। ਸੋ ਲੋਕਾਂ ਦਾ ਜਿਹੜਾ ਵਿਰੋਧ ਹੈ ਉਹ ਕਿਸ ਤਰੀਕੇ ਨਜ਼ਰ ਆ ਰਿਹਾ ਹੈ। ਸੋ ਪਹਿਲਗਾਮ ਦੀ ਗੱਲ ਕਰੀਏ ਤਾਂ ਪਹਿਲਗਾਮ ਦੇ ਵਿੱਚ ਜੋ ਆਤੰਕਵਾਦੀ ਜਿਹੜਾ ਹਮਲਾ ਹੋਇਆ, ਸੋ ਉਸ ਨੂੰ ਲੈ ਕੇ ਸਿਲਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਹਿਲਗਾਮ ਦੀਆਂ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ ਹੱਥਾਂ ਦੇ ਵਿੱਚ ਫੜੇ ਹੋਏ ਨੇ, ਸੋ ਜਿਹਦੇ ਵਿੱਚ ਸਾਫ਼ ਪਿਕਚਰ ਜਿਹੜੀ ਬਣੀ ਹੋਈ ਹੈ। ਇਹ ਜਿਹੜਾ ਤੁਸੀਂ ਫੜਿਆ ਹੋਇਆ ਪੋਸਟਰ, ਇਹਦੇ ਵਿੱਚ ਇਹ ਪੋਸਟਰ ਕੀ ਦਰਸਾ ਰਿਹਾ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਜਿਹੜਾ ਪੋਸਟਰ ਫੜਿਆ ਹੋਇਆ, ਇਹ ਹੱਥਾਂ ਦੇ ਵਿੱਚ ਪੋਸਟਰ ਫੜਿਆ ਹੋਇਆ, ਜਿਸ ਪੋਸਟਰਾਂ ਦੇ ਵਿੱਚ ਪਹਿਲਗਾਮ ਦੀ ਜਿਹੜੀ ਹੈ ਤਸਵੀਰ ਉਹ ਨਜ਼ਰ ਆ ਰਹੀ ਹੈ। ਪੋਸਟਰ ਦਾ ਦਿਖਾ ਕੇ ਕੀ ਦਰਸਾਉਣਾ ਚਾਹੁੰਦੇ?
ਇਹ ਦਰਸਾਉਣ ਦੀ ਲੋੜ ਨਹੀਂ ਹੈ, ਜੋ ਹੋ ਚੁੱਕਾ ਪੂਰੇ ਹਿੰਦੁਸਤਾਨ ਨੂੰ ਪਤਾ ਔਰ ਇਹਦੀ ਜਲਦ ਤੋਂ ਜਲਦ ਕਾਰਵਾਈ ਪੈਣੀ ਚਾਹੀਦੀ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਪੁਤਲੇ ਦੇ ਉੱਤੇ ਗੁੱਸਾ ਜਿਹੜਾ ਨਜ਼ਰ ਆ ਰਿਹਾ, ਪੁਤਲੇ ਉੱਤੇ ਰੋਸ ਜਿਹੜਾ ਨਜ਼ਰ ਆ ਰਿਹਾ। ਸੋ ਕਿਸ ਤਰੀਕੇ ਪੁਤਲੇ ਨੂੰ ਉਹਨਾਂ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਸੋ ਇਹ ਰੋਸ ਜਿਹੜਾ ਨਜ਼ਰ ਆ ਰਿਹਾ ਯੂਥ ਦਾ, ਨੌਜਵਾਨ ਦਾ, ਉਸ ਮਾਰਕੀਟ ਦੇ ਵਿੱਚ ਖੜਿਆ, ਜਿਸ ਮਾਰਕੀਟ ਦੇ ਵਿੱਚ ਇਹ ਜਿਹੜਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਕਿ ਵਿਰੋਧ ਜਿਹੜਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਪਾਸੇ ਵਿਰੋਧ ਜਿਹੜਾ ਪੂਰੇ ਭਾਰਤ ਦੇਸ਼ ਦੇ ਵੱਖ-ਵੱਖ ਜਗ੍ਹਾ ਦੇ ਵਿੱਚ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਦਾ। ਸੋ Ludhiana ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਇਹ ਵਿਰੋਧ ਜਿਹੜਾ ਉਹ ਨਜ਼ਰ ਆ ਰਿਹਾ। ਸੋ ਕਿਸ ਤਰੀਕੇ ਵਿਰੋਧ ਜਿਹੜਾ ਕੀਤਾ ਜਾ ਰਿਹਾ, ਸੋ ਆਤੰਕਵਾਦ ਦੇ ਖਿਲਾਫ ਵਿਰੋਧ ਜਿਹੜਾ ਉਹ ਲਗਾਤਾਰ ਕੀਤਾ ਹੋਇਆ। ਸੋ ਪੁਤਲੇ ਨੂੰ ਫੂਕਣ ਦੀ ਜਿਹੜੀ ਆ ਉਹ ਤਿਆਰੀ ਪੂਰੀ ਕੀਤੀ ਹੋਈ ਹੈ। ਸੋ ਕਿਸ ਤਰੀਕੇ ਪੁਤਲੇ ਨੂੰ ਫੂਕਣ ਤੋਂ ਬਾਅਦ ਉਸ ਤੋਂ ਬਾਅਦ ਵਿਰੋਧ ਜਿਹੜਾ ਜਤਾਇਆ ਜਾ ਰਿਹਾ, ਕਿਉਂਕਿ ਅਗਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਦੇ ਵਿੱਚ ਕੈਂਡਲ ਮਾਰਚ, ਮਿਸਾਲ ਮਾਰਚ ਦੇ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਕੀਤਾ ਜਾਂਦਾ ਹੈ। ਸੋ ਜਦੋਂ ਦਾ ਪਹਿਲਗਾਮ ਦੇ ਵਿੱਚ ਜਦੋਂ ਵੀ ਪਹਿਲਗਾਮ ਦੇ ਵਿੱਚ ਭਾਣਾ ਵਾਪਰਦਾ ਹੈ, ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ, ਸੋ ਉਹਨੂੰ ਲੈ ਕੇ ਵਿਰੋਧ ਜਿਹੜਾ ਲਗਾਤਾਰ ਜਾਰੀ ਹੈ। ਸੋ ਪਿੱਛੇ ਪ੍ਰਦਰਸ਼ਨਕਾਰੀ ਜਿਹੜੇ ਨੇ ਉਹਨਾਂ ਵੱਲੋਂ ਪ੍ਰਦਰਸ਼ਨ ਜਤਾਇਆ ਜਾ ਰਿਹਾ, ਉਹਨਾਂ ਵੱਲੋਂ ਆਪਣਾ ਰੋਸ ਜਿਹੜਾ ਜਤਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਕਿ ਅੱਗ ਉਹਨਾਂ ਵੱਲੋਂ ਲਾ ਦਿੱਤੀ ਗਈ ਹੈ। ਸੋ ਕਿਤੇ ਨਾ ਕਿਤੇ ਪੁਤਲੇ ਦੇ ਉੱਤੇ ਉਹਨਾਂ ਵੱਲੋਂ ਪੂਰਾ ਰੋਸ ਜਿਹੜਾ ਉਹ ਦਿਖਾਇਆ ਗਿਆ, ਕਿਉਂਕਿ ਇੱਕ ਪਾਸੇ ਉਹਨਾਂ ਦਾ ਵਿਰੋਧ ਜਿਹੜਾ ਲਗਾਤਾਰ ਜਾਰੀ ਹੈ। ਹੁਣ ਦੇਖਦੇ ਕਿ ਕਦੋਂ ਤੱਕ ਇਹ ਵਿਰੋਧ ਜਿਹੜਾ ਖਤਮ ਹੁੰਦਾ ਹੈ, ਕਿਉਂਕਿ ਇੱਕ ਪਾਸੇ ਇਹ ਵਿਰੋਧ ਜਿਹੜਾ ਸ਼ੁਰੂ ਤਾਂ ਹੋ ਗਿਆ, ਕਿਉਂਕਿ ਪ੍ਰਦਰਸ਼ਨ ਵੀ ਸ਼ੁਰੂ ਹੋ ਚੁੱਕਿਆ, ਪਰ ਦੇਖਦੇ ਕਦੋਂ ਤੱਕ ਇਹ ਜਿਹੜਾ ਵਿਰੋਧ ਸ਼ਾਂਤ ਹੁੰਦਾ ਹੈ, ਆਉਣ ਵਾਲਾ ਸਮਾਂ ਕਿੱਦਾਂ ਦਾ ਹੁੰਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।